ਜਿਹੜੇ ਕਹਿੰਦੇ ਨਾ ਤੇਲ ਪੱਲੀ, ਮੈਂ ਕਹਿੰਦਾ ਤੁਹਾਡੀਆਂ ਪਾਈਆਂ ਪੱਠਿਆਂ ਦੀ। ਜੇ ਤੁਰਦੀਆਂ ਸੀ ਤੁਹਾਡੀਆਂ ਮਾਵਾਂ ਭੈਣਾਂ ਤਾਂ ਪਾਉਂਦੇ ਸੀ ਅਗਲੇ, ਅੱਜ ਵੀ ਪਾਉਂਦੇ ਆ। ਪਹਿਲਾਂ ਉਹਨਾਂ ਨੂੰ ਰੋਕ ਲਓ, ਜਾ ਕੇ ਥੱਲੇ ਪੈਂਦੀਆਂ। ਬਾਕੀ ਰਹੀ ਗੱਲ, ਸਾਰੇ ਕੋਲ ਐਡਰੈਸ, ਫੋਨ ਨੰਬਰ ਸਭ ਕੁਝ ਹੈਗਾ। ਜੇ ਕੋਈ ਜ਼ਰੂਰਤ ਆ ਜੇ ਚੋਦਾ ਕੇ ਇੱਥੇ ਸਾਰਿਆਂ ਨੂੰ ਪਤਾ ਹੈ ਕਿੱਥੇ ਰਹਿੰਦੇ, ਕੀ ਕਰਦੇ, ਕੀ ਨਹੀਂ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਸਰਬਜੀਤ ਕੌਰ ਖਾਲਸਾ, ਰੰਗਰੇਟਾ, ਫਿਰੋਜ਼ਪੁਰ ਜ਼ਿਲ੍ਹਾ ਮੇਰਾ। ਇੱਕ ਮੈਂ ਫੇਸਬੁੱਕ ਤੇ ਵੀਡੀਓ ਦੇਖੀ ਆ, ਜਿਹੜਾ ਬਰਾੜ ਇਹ ਬੰਦਾ, ਇਹਨੇ ਇੱਕ ਵੀਡੀਓ ਦੇ ਵਿੱਚ ਐਸਸੀ ਭਾਈਚਾਰੇ ਨੂੰ ਗਲਤ ਕਿਹਾ ਵਾ। ਗਲਤ ਇਹ ਕਿਹਾ, ਕਹਿੰਦਾ ਬੀਬੀਆਂ ਪੱਠੇ ਲੈਣ ਜਾਂਦੀਆਂ, ਜੱਟਾਂ ਦੇ ਥੱਲੇ ਪੈਂਦੀਆਂ ਵਾ। ਇਹ ਬੰਦੇ ਨੂੰ ਪੁੱਛਿਆ ਜਾਵੇ ਕਿ ਤੂੰ ਭੈਣ ਚੋਦਾ ਇਹ ਗੱਲ ਕਹੀ ਤੇ ਕਹੀ ਕਿਵੇਂ ਆ, ਕਿਹਨੂੰ ਕਹੀ ਆ? ਐਸਸੀ ਭਾਈ ਸਮਾਜਚਾਰੇ ਨੂੰ ਕਹੀ ਆ। ਮੈਂ ਬੀਬੀ ਰੰਗਰੇਟਾ, ਜੇ ਗੱਲ ਕਰਨੀ ਨਾ, ਜੇ ਕੋਈ ਜਵਾਬ ਚਾਹੁਣਾ ਨਾ, ਤੂੰ ਮੇਰੇ ਨਾਲ ਗੱਲ ਕਰ ਇੱਧਰ ਆ ਕੇ, ਫੇਰ ਵੇਖੀਏ ਤੈਨੂੰ ਵੱਡੇ ਸੂਰਮੇ ਨੂੰ ਚਵਲਾ। ਆ ਜਿਹੜੀਆਂ ਤੂੰ ਪਸਤੌਲੀ ਜਿਹੀ ਟੰਗ ਕੇ ਧਮਕੀਆਂ ਦੇਣਾ ਨਾ, ਨਾਲੇ ਟੰਗੀ ਰਹਿ ਜਾਣੀ ਓ।
ਤੇਰੀ ਕੁੜੀ ਤੇ ਤੇਰੀ ਰੰਨ ਪੈਂਦੀਆਂ ਹੋਣੀਆਂ ਜਾਂ ਤੇਰੀ ਮਾਂ ਭੈਣ ਪੈਂਦੀ ਹੋਣੀ ਥੱਲੇ ਜਾ ਕੇ।
ਹਾਂ, ਸਹੀ ਆ। ਕਿਸੇ ਨੂੰ ਕਹਿਣ ਨਾਲੋਂ ਪਹਿਲੋਂ ਆਪਦੀ ਪੀੜ੍ਹੀ ਥੱਲੇ ਡੰਡਾ ਮਾਰ। ਜੇ ਤੇਰੇ ਘਰੇ ਇਹ ਕੁਛ ਹੁੰਦਾ ਹੋਵੇਗਾ, ਫੇਰ ਹੀ ਤੂੰ ਲੋਕਾਂ ਨੂੰ ਕਹਿਣਾ ਵਾ। ਹੈਂ, ਤੂੰ ਸਾਡੇ ਭਾਈਚਾਰੇ ਨੂੰ, ਸਮਾਜ ਨੂੰ ਇਹ ਗੱਲ ਕਹਿਣਾ ਵਾ? ਹੈਂ, ਤੂੰ ਗੱਲ ਕਰ ਸਾਡੇ ਨਾਲ। ਜੇ ਮਾਂ ਦਾ ਦੁੱਧ ਪੀਤਾ ਨਾ ਚਵਲਾ, ਖੱਚਾ ਬੰਦਿਆ, ਚਵਲਾ, ਤੂੰ ਸਾਡੇ ਸਾਹਮਣੇ ਆ, ਤੈਨੂੰ ਅਸੀਂ ਸੋਧਾ ਲਾਵਾਂਗੇ, ਰੋਡ ਦੇ ਵਿੱਚ ਖਿਲਾਰ ਕੇ ਸੋਧਾ ਲਾਉਣਾ ਵਾ। ਤੂੰ ਇੱਕ ਵਾਰੀ ਸਾਡੇ ਸਾਹਮਣੇ ਆ। ਤੂੰ ਵੀਡੀਓ ਬਹੁਤ ਗਲਤ ਪਾਉਣ ਡਿਆ ਵਾ। ਜੇ ਤੇਰੇ 'ਚ ਜੁਰਤ ਹੈਗੀ ਆ ਨਾ, ਤੇ ਤੂੰ ਵੀਡੀਓ ਦੁਬਾਰਾ ਪਾਈਂ, ਤੂੰ ਵੀਡੀਓ ਦੁਬਾਰਾ ਪਾ ਕੇ ਵੇਖੀਂ ਫਿਰ ਤੈਨੂੰ ਕੀ ਨਜ਼ਾਰਾ ਮਿਲਦਾ। ਫਰੀਦਕੋਟ ਜ਼ਿਲ੍ਹਾ ਸਾਡਾ, ਅਸੀਂ ਫਰੀਦਕੋਟ ਜਾਣੇ ਆਉਣੇ ਆ, ਫਿਰੋਜ਼ਪੁਰ ਜ਼ਿਲ੍ਹਾ ਮੇਰਾ। ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ ਕੇ, ਠੀਕ ਹੈ ਨਾ? ਤੂੰ ਐਵੇਂ ਬਕਵਾਸ ਨਾ ਵਾਧੂ ਘਾਟੂ ਮਾਰ। ਤੈਨੂੰ ਅਜੇ ਹੱਥ ਨਹੀਂ ਲੱਗੇ ਕਿਸੇ ਦੇ, ਤੈਨੂੰ ਰੰਗਰੇਟਿਆਂ ਦੇ ਹੱਥ ਨਹੀਂ ਲੱਗੇ। ਮੈਂ ਬੀਬੀ ਰੰਗਰੇਟਾ ਸਰਬਜੀਤ ਕੌਰ ਖਾਲਸਾ, ਤੂੰ ਏਰੀਏ ਦੇ ਵਿੱਚ ਮੇਰਾ ਨਾਂ ਪਤਾ ਕਰੀਂ ਮੈਂ ਕੌਣ ਆ, ਫੇਰ ਤੈਨੂੰ ਮੈਂ ਦੱਸਾਂਗੀ ਵੀ ਮੈਂ ਕੌਣ ਆ। ਜਦੋਂ ਤੇਰੇ ਘਰੇ ਅਸੀਂ ਜਾ ਕੇ ਤੇਰੇ ਬੂਹੇ ਦੇ ਅੱਗੇ ਬਹਿ ਗਈਆਂ, ਨਿਹੰਗ ਸਿੰਘ ਫੌਜਾਂ ਲੈ ਕੇ ਮੈਂ ਬਹਿ ਗਈ, ਤੇ ਜਦੋਂ ਤੇਰਾ ਕੱਢਿਆ ਜਲੂਸ, ਤੈਨੂੰ ਪਤਾ ਲੱਗ ਜੂਗਾ ਕਿ ਧੀਆਂ ਭੈਣਾਂ ਨੂੰ ਕਿਵੇਂ ਕਿਸੇ ਦੀਆਂ ਧੀਆਂ ਭੈਣਾਂ ਗਲਤ ਕਹੀਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।